ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦੇ ਆਪਾਂ ਅਧਿਆਇ ਛੱਬੀ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੇ ਹਾਂ, ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ। ਅੱਜ ਵਾਰੀ ਹੈ ਅਧਿਆਇ ਸਤਾਈ ਦੀ, ਤਾਂ ਸ਼ੁਰੂ ਕਰਦੇ ਹਾਂ ਜੀ ਅਧਿਆਇ ਸਤਾਈ। ਇਹਾਂ ਸ਼ਹੀਦ ਹਮ ਹੋਏਂਗੇ ਲੜਕਰ ਮਜ਼ਹਬੇ ਦੀਨ। ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀ ਵੱਲ ਵਧਿਆ। ਬਿਨਾਂ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੌਣੇ ਤੋਂ ਮੁੜੀ ਉਸ ਦੀ ਫੌਜ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਦੁਰਾਨੀ ਦੇ ਗਿਲਜਿਆਂ ਦਾ ਮੁਕਾਬਲਾ ਕਰਨ ਦੀ ਉਹਨਾਂ ਵਿੱਚ ਰਤਾ ਤਾਕਤ ਨਹੀਂ ਬਚੀ ਸੀ। ਮੀਰ ਮੰਨੂ ਨੇ ਅਬਦਾਲੀ ਨੂੰ ਚਿੱਠੀ ਲਿਖ ਕੇ ਉਸ ਦੀ ਤਾਬੇਦਾਰੀ ਮੰਨ ਲਈ। ਦਰਿਆ ਚਨਾਬ ਦੇ ਕੰਢੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ। ਉਸਨੇ ਅਬਦਾਲੀ ਨੂੰ ਉਹ ਪੇਸ਼ਕਸ਼ ਕੀਤੀ ਜੋ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਭਰਦਾ ਰਿਹਾ ਸੀ। ਪੰਦਰਾਂ ਲੱਖ ਰੁਪਈਆ ਨਗਦ ਲੈ ਕੇ ਅਬਦਾਲੀ ਪਿੱਛੇ ਮੁੜ ਗਿਆ। ਜਦ ਅਬਦਾਲੀ ਨਾਲ ਸੁਲਾਹ ਦੀ ਗੱਲ ਦਿੱਲੀ ਬਾਦਸ਼ਾਹ ਨੇ ਸੁਣੀ ਤਾਂ ਉਸਨੇ ਗੁੱਸੇ ਵਿੱਚ ਸ਼ਾਹ ਨਵਾਜ਼ ਨੂੰ ਸਹਾਇਤਾ ਦਾ ਭਰੋਸਾ ਦਿੰਦਿਆਂ ਕਿਹਾ ਕਿ ਉਹ ਜਾ ਕੇ ਮੁਲਤਾਨ ਦੱਬ ਲਵੇ। ਦਿੱਲੀ ਦੇ ਇਸੇ ਸ਼ਹਿ ਉੱਤੇ ਸ਼ਾਹ ਨਵਾਜ਼ ਮੁਲਤਾਨ ਦਾ ਮਾਲਕ ਬਣ ਬੈਠਾ ਸੀ। ਦੀਵਾਨ ਕੌੜਾ ਮੱਲ ਨੇ ਹੁਣ ਖਾਲਸਾ ਪੰਥ ਅੱਗੇ ਜਾ ਰਜੋਈ ਕੀਤੀ ਹੈ। ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਤਾਂ ਕੌੜਾ ਮੱਲ ਨਿਤਾ ਪ੍ਰਤੀ ਭਰਦਾ ਹੀ ਸੀ। ਸੰਧਿਆ ਦੀ ਸੋਦਰ ਆਰਤੀ ਉਹ ਖਾਲਸੇ ਦੇ ਦੀਵਾਨਾਂ ਵਿੱਚ ਹੀ ਸਰਵਣ ਕਰਦਾ ਸੀ। ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ। ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ ਨਾਲ ਹੁੱਕਾ ਬਖਸ਼ਵਾਉਣ ਲਈ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਕਾਲ ਸਿੰਘਾਂ ਦੇ ਗੋਡੀ ਹੱਥ ਲਾ ਕੇ ਹਰ ਸਿੰਘ ਨੂੰ ਪੰਜ ਰੁਪਏ ਦਰਸ਼ਨੀ ਭੇਟਾ ਮੱਥਾ ਟੇਕਦਾ ਸੀ। ਸੌਰੀ। ਨਿਹੰਗ ਸਿੰਘਾਂ ਨੂੰ ਨਿਤਾ ਪ੍ਰਤੀ ਮਿੱਠੀਆਂ ਸ਼ਹੀਦੀ ਦੇਗਾਂ ਛਕਾਉਣ ਕਰਕੇ ਤੇ ਪੰਥ ਪ੍ਰਤੀ ਮਿਠਾਸ ਭਰਿਆ ਰਵੱਈਆ ਹੋਣ ਕਰਕੇ ਸਿੰਘ ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ। ਮੈਂ ਮੀਰ ਮੰਨੂ ਨੂੰ ਜ਼ਬਾਨ ਦੇ ਕੇ ਆਇਆ ਹਾਂ ਕਿ ਸ਼ਾਹ ਨਵਾਜ਼ ਨੂੰ ਜਿਉਂਦਾ ਨੂੜ ਕੇ ਉਸ ਅੱਗੇ ਪੇਸ਼ ਕਰਾਂਗਾ। ਕੌੜਾ ਮੱਲ ਨੇ ਆਪਣੀ ਮਨਸ਼ਾ ਪੰਥ ਦੇ ਸਨਮੁਖ ਰੱਖੀ।
ਤੁਹਾਡੀ ਜ਼ੁਬਾਨ ਸਾਡੀ ਜ਼ੁਬਾਨ ਹੈ ਮਿੱਠਾ ਮੱਲ ਜੀ। ਖਾਲਸਾ ਇਸ ਮੁਹਿੰਮ ਵਿੱਚ ਤੁਹਾਡਾ ਜ਼ਰੂਰ ਸਾਥ ਦੇਵੇਗਾ। ਪਰ ਸ਼ਾਹ ਨਵਾਜ਼ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ। ਲੱਖੂ ਖੱਤਰੀ ਦੇ ਕਾਰਿਆਂ ਦੇ ਪਿੱਛੇ ਸ਼ਾਹ ਨਵਾਜ਼ ਦਾ ਪੂਰਾ ਹੱਥ ਤੈਅ ਕਰੇਗਾ, ਪੂਰਾ ਹੱਥ ਰਿਹਾ ਹੈ। ਉਸਨੇ ਉਸਨੂੰ ਕੀਤੀ ਦਾ ਫਲ ਭੁਗਤਾਉਣ ਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਤਾਂ ਖਾਲਸਾ ਹੀ ਲੁੱਟੇਗਾ। ਬਾਕੀ ਜੋ ਵੀ ਤੁਸੀਂ ਕਹੋ, ਬਾਬਾ ਸ਼ਾਮ ਸਿੰਘ ਬੋਲੇ। ਨਾਲ ਹੀ ਜੇ ਤੁਸੀਂ ਇੱਕ ਹੋਰ ਬੇਨਤੀ ਮੰਨ ਲਓ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ। ਹੁਕਮ ਸਰਦਾਰ ਸਾਹਿਬ। ਨਨਕਾਣਾ ਸਾਹਿਬ ਤੇ ਬਾਲ ਲੀਲਾ ਸਾਹਿਬ ਗੁਰੂ ਘਰ ਬਣਵਾ ਦਿਓ ਤਾਂ ਵੱਡੇ ਪਰਉਪਕਾਰ ਵਾਲੀ ਗੱਲ ਹੋਏਗੀ। ਮੇਰੇ ਧੰਨ ਭਾਗ, ਕਹਿੰਦਿਆਂ ਦੀਵਾਨ ਕੌੜਾ ਮੱਲ ਨੇ ਸਹਿਮਤੀ ਪ੍ਰਗਟਾਈ ਤੇ ਪੰਥ ਨੇ ਕੌੜਾ ਮੱਲ ਨਾਲ ਮੁਲਤਾਨ ਵੱਲ ਚਾਲਾ ਪਾ ਦਿੱਤਾ। ਦੋਹੇਂ ਫੌਜਾਂ ਆਹਮੋ ਸਾਹਮਣੇ ਸਨ। ਫੌਜਾਂ ਵਿੱਚ ਘਿਰਿਆ ਸ਼ਾਹ ਨਵਾਜ਼ ਹਾਥੀ ਤੇ ਸਵਾਰ ਹੋ ਕੇ ਮੁਲਤਾਨ ਦੇ ਕਿਲ੍ਹੇ ਵਿੱਚੋਂ ਬਾਹਰ ਆਇਆ। ਕੌੜਾ ਮੱਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜ੍ਹਾ ਪਿਛਾਂਹ ਖਿਸਕਾ ਰਹੇ ਸਨ। ਇੱਕ ਤਾਂ ਸਾਹਮਣੇ ਆਪਣੇ ਹੀ ਭਰਾ ਭਤੀਜੇ ਸਨ ਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫਤਿਹ ਦੇ ਸਿਹਰਾ ਤਾਂ ਕੌੜਾ ਮੱਲ ਦੇ ਸਿਰ ਹੀ ਬੱਝੇਗਾ। ਦੋਹਾਂ ਪਾਸਿਆਂ ਦੇ ਮੁਗਲਾਂ ਨੇ ਇੱਥੋਂ ਤੱਕ ਗੰਢ ਧੁੱਪ ਕਰ ਲਈ ਕਿ ਕਿਸੇ ਤਰੀਕੇ ਕੌੜਾ ਮੱਲ ਨੂੰ ਪਾਰ ਬੁਲਾ ਦਿੱਤਾ ਜਾਏ। ਦੀਵਾਨ ਕੌੜਾ ਮੱਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸਨ। ਇਸੇ ਲਈ ਉਹਨਾਂ ਦੀ ਸਾਰੀ ਟੇਕ ਪੰਥ ਉੱਤੇ ਸੀ, ਜਿਨ੍ਹਾਂ ਨੂੰ ਬੇਨਤੀਆਂ ਕਰਕੇ ਉਹ ਨਾਲ ਲੈ ਕੇ ਆਏ ਸਨ। ਖਾਲਸਾ ਜੀ, ਮੇਰੀ ਓਟ ਅਨੰਦਪੁਰ ਦੇ ਸਵਾਮੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਤੇ ਹੈ ਤੇ ਮੇਰਾ ਆਸਰਾ ਤੁਸੀਂ ਖਾਲਸਾ ਪੰਥ ਹੋ। ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ, ਕਿਉਂਕਿ ਮੇਰਾ ਮੂੰਹ ਸਦਾ ਪੰਥ ਵੱਲ ਰਿਹਾ ਹੈ। ਸੋ ਹੁਣ ਤੁਸੀਂ ਖਾਲਸਾ ਪੰਥ ਮੇਰੀ ਸ਼ਰਨ ਪਏ ਦੀ ਲਾਜ ਰੱਖਿਓ, ਦੀਵਾਨ ਸਾਹਿਬ ਨੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ ਕਿਹਾ। ਸਰਦਾਰ ਨੇ ਦੀਵਾਨ ਸਾਹਿਬ ਦੀ ਜਾਨ ਨੂੰ ਖ਼ਤਰਾ ਤਕਾਉਂਦਿਆਂ ਦਲ ਦੇ ਕੁਝ ਚੁਣਿੰਦਾ ਸੂਰਮੇ ਉਹਨਾਂ ਦੁਆਲੇ ਲਾ ਦਿੱਤੇ। ਸ਼ਾਹ ਨਵਾਜ਼ ਨੇ ਹਾਥੀ ਅਗਾਂਹ ਤੋਰਨਾ ਸ਼ੁਰੂ ਕੀਤਾ। ਹੌਲੀ-ਹੌਲੀ ਉਹ ਕੌੜਾ ਮੱਲ ਵੱਲ ਵਧ ਰਿਹਾ ਹੈ। ਜਦ ਉਹ ਇੰਨਾ ਕੁ ਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੌੜਾ ਮੱਲ ਨੂੰ ਸੁਣ ਸਕੇ ਤਾਂ ਉਹ ਰੁਕਿਆ ਤੇ ਬੋਲਿਆ, ਲੂਣ ਖਾ ਕੇ ਹਰਾਮ ਕਰਨ ਵਾਲੇ ਕੌੜਿਆ, ਸਾਡਾ ਨੌਕਰ ਹੋ ਕੇ ਸਾਡੇ ਤੇ ਹੀ ਚੜ੍ਹ ਕੇ ਆ ਗਿਆ ਹੈ। ਹੁਣ ਜਾਂ ਤਾਂ ਤਕੜਾ ਹੋ ਕੇ ਸ਼ਸਤਰ ਸੰਭਾਲ ਤੇ ਜਾਂ ਝੁਕ ਕੇ ਸਲਾਮ ਕਰ ਸਾਨੂੰ। ਮੱਥਾ ਰਗੜ ਸਾਡੇ ਪੈਰਾਂ ਤੇ, ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ।
ਇਸ ਤੋਂ ਪਹਿਲਾਂ ਕਿ ਦੀਵਾਨ ਕੌੜਾ ਮੱਲ ਕੋਈ ਜਵਾਬ ਦਿੰਦੇ, ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਘੋੜਾ ਅੱਗੇ ਕੀਤਾ ਤੇ ਬੋਲਿਆ, ਲਹੂ ਲਹੂ ਦੀ ਗੱਲ ਹੈ ਸ਼ਾਹ ਨਵਾਜ਼, ਤੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਏ ਦਾ ਗੰਦਾ ਲਹੂ ਦੌੜ ਰਿਹਾ ਹੈ ਤੇ ਦੀਵਾਨ ਸਾਹਿਬ ਅੰਦਰ ਪੰਜਾਬ ਪ੍ਰਸਤ ਬਜ਼ੁਰਗਾਂ ਦਾ। ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲਿਲਕੜੀਆਂ ਕੱਢਦਾ ਸੀ, ਤਰਲੇ ਪਾਉਂਦਾ ਸੀ, ਕਿ ਭੁੱਲ ਗਿਆ ਕਿ ਕਿਵੇਂ ਤੇਰੇ ਦੁਸ਼ਟ ਅੱਬੇ ਦੇ ਸਿਰ ਸ਼ਹੀਦ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਮਾਰੀਆਂ ਗਈਆਂ ਸਨ। ਭਾਈ ਤਾਰੂ ਸਿੰਘ ਦਾ ਨਾਮ ਲੈਂਦਿਆਂ ਰਾਮਗੜ੍ਹੀਆ ਸਰਦਾਰ ਨੇ ਹੱਥ ਜੋੜੇ। ਕੌਣ ਹੈ ਤੂੰ? ਬੰਦ ਕਰ ਆਪਣੀ ਇਹ ਬਕਵਾਸ, ਸ਼ਾਹ ਨਵਾਜ਼ ਗੁੱਸੇ ਵਿੱਚ ਚੀਕਿਆ। ਮੈਂ ਕੌਣ ਹਾਂ? ਮੈਂ ਕਾਲ ਹਾਂ ਤੇਰਾ, ਸਤਿਗੁਰ ਜੀ ਦਾ ਉੱਡਦਾ ਇੱਕ ਬਾਜ, ਜੋ ਤੇਰੇ ਕਹੇ ਕਾਵਾਂ ਨੂੰ ਔਕਾਤ ਜਿਹੇ ਕਾਵਾਂ ਨੂੰ ਔਕਾਤ ਯਾਦ ਦਿਵਾਉਣ ਆਇਆ ਹੈ। ਮੈਂ ਤੈਨੂੰ ਤੇਰੇ ਚਹੇਤੇ ਲੱਖੂ ਖੱਤਰੀ ਕੋਲ ਪਹੁੰਚਾਉਣ ਆਇਆ ਹਾਂ। ਪਤਾ ਤਾਂ ਤੈਨੂੰ ਇਹ ਵੀ ਲੱਗ ਗਿਆ ਹੋਏਗਾ ਕਿ ਪੰਥ ਨੇ ਲੱਖੂ ਨਾਲ ਕੀ ਕੀਤੀ ਸੀ। ਹਾਲ ਤੇਰਾ ਵੀ ਉਹੀ ਹੋਣਾ ਹੈ। ਸਰਦਾਰ ਬੋਲ ਰਹੇ ਸੀ ਤੇ ਸ਼ਾਹ ਨੂੰ ਸੱਤੀ ਕੱਪੜੀ ਅੱਗ ਲਾ ਰਹੇ ਸੀ। ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ। ਬੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਛਲਕ ਕਰ ਦਿੱਤੀ। ਸ਼ਾਹ ਨਵਾਜ਼ ਦੇ ਆਲੇ ਦੁਆਲੇ ਖੜ੍ਹੇ ਸਾਰੇ ਸਵਾਰ ਥਾਈਂ ਢੇਰ ਹੋ ਗਏ। ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਢੇ ਵਿੱਚ ਵੱਜੀ ਤੇ ਉਹ ਹਾਥੀ ਤੋਂ ਧੜੰਮ ਕਰਦਾ ਹੇਠਾਂ ਡਿੱਗਿਆ। ਭੀਮ ਸਿੰਘ ਨਾਮੀ ਸਿੰਘ ਨੇ ਘੋੜਾ ਸ਼ਾਹ ਨਵਾਜ਼ੀ ਕੰਨੀ ਦੌੜਾਇਆ। ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ, ਸਿੰਘ ਨੇ ਸਰੋਹੀ ਦੇ ਇੱਕੋ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਭੀਮ ਸਿੰਘ ਨੇ ਸ਼ਾਹ ਦਾ ਸਿਰ ਨੇਜੇ ਤੇ ਟੰਗਿਆ ਤੇ ਲਿਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮੱਲ ਨੇ ਸਿੰਘ ਦੇ ਨੇਜੇ ਤੇ ਟੰਗਿਆ ਸ਼ਾਹ ਨਵਾਜ਼ ਦਾ ਸਿਰ ਉਸੇ ਤਰ੍ਹਾਂ ਮੀਰ ਮੁੰਨੂ ਨੂੰ ਜਾ ਕੇ ਭੇਂਟ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ ਸਿੰਘ ਦਾ ਹੈ ਤੇ ਸਿਰ ਵੀ ਉਸੇ ਸਿੰਘ ਨੇ ਲਾਹਿਆ ਹੈ। ਮੀਰ ਮੁੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ, ਦੀਵਾਨ ਸਾਹਿਬ ਅਕਾਲ ਬੁੰਗੇ ਤੇ ਖਾਲਸੇ ਅੱਗੇ ਸਿਰ ਨਿਵਾਉਂਦਿਆਂ ਬੋਲੇ। ਉਹਨਾਂ ਭਾਈ ਭੀਮ ਸਿੰਘ ਨੂੰ ਕੜਿਆਂ ਦੀ ਜੋੜੀ, ਪੋਸ਼ਾਕਾਂ, ਸੰਜੋਅ, ਚੰਗਾ ਨਸਲੀ ਘੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ।
ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਈਆ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ। ਇਹ ਭੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਭੇਟ ਕੀਤੀ ਗਈ ਸੀ, ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਭਰਵਾ ਦਿੱਤਾ ਸੀ। ਨਾਲ ਹੀ ਦੀਵਾਨ ਕੌੜਾ ਮੱਲ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ ਤਿੰਨ ਲੱਖ ਰੁਪਏ ਖਰਚ ਕੇ ਸ਼੍ਰੀ ਨਨਕਾਣਾ ਸਾਹਿਬ ਤੇ ਸ਼੍ਰੀ ਬਾਲ ਲੀਲਾ ਸਾਹਿਬ ਗੁਰਦੁਆਰਾ ਸਾਹਿਬ ਉਸਾਰੇ। ਗੁਰਦੁਆਰਾ ਜਨਮ ਅਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ। ਖਾਲਸਾ ਪੰਥ ਨੇ ਮੁੜ ਅੰਮ੍ਰਿਤਸਰ ਡੇਰੇ ਲਾ ਲਏ। ਅਕਾਲ ਬੁੰਗੇ ਤੇ ਪੰਥ ਦੇ ਦੀਵਾਨ ਸਜਣ ਲੱਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖਾਲਸੇ ਦਾ ਮੰਨਣਾ ਸੀ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੁਲ੍ਹਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ। ਮੁਲਤਾਨ ਤਾਂ ਉਸ ਨੂੰ ਮੁੜ ਹਾਸਲ ਹੋਇਆ ਹੀ ਸੀ, ਸਗੋਂ ਉਸਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕੀ ਸਦੀਕ ਬੇਗ ਨੂੰ ਵੀ ਉੱਥੇ ਸੂਬੇਦਾਰ ਲਾ ਦਿੱਤਾ। ਹੁਣ ਮੀਰ ਮੰਨੂ ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ। ਪਿਛਲੇ ਕਈ ਮਹੀਨਿਆਂ ਤੋਂ ਉਸਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ। ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ। ਲਾਲ ਕਿਲ੍ਹੇ ਲਈ ਵੀ ਉਹ ਉਥਲ-ਪੁਥਲ ਦਾ ਸਮਾਂ ਸੀ। ਰੰਗੀਲੇ ਦੀ ਮੌਤ ਮਗਰੋਂ ਕਈ ਸਿਆਸਤਾਂ ਨੇ ਬਗਾਵਤ ਕਰ ਦਿੱਤੀ ਸੀ ਤੇ ਉਧਰੋਂ ਮਰਹੱਟਿਆਂ ਦਿੱਲੀ ਨੱਪ ਲਈ ਸੀ। ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਂ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਵਤ ਦਿੱਤੀ। ਮਰਹੱਟਿਆਂ ਨੇ ਨਜੀਬ ਖਾਂ ਰੋਹੇਲੇ ਨੂੰ ਕੈਦ ਕਰ ਲਿਆ ਸੀ। ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ। ਇੱਧਰ ਉਸਨੇ ਰਾਵੀ ਪਾਰ ਕੀਤੀ ਤੇ ਉੱਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ। ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਆ ਬੈਠਾ। ਅਬਦਾਲੀ ਸ਼ਾਹਦਰੇ ਪੁੱਜਾ ਤੇ ਦੀਵਾਨ ਕੌੜਾ ਮੱਲ ਅਕਾਲ ਬੁੰਗੇ ਤੇ ਜਾ ਹਾਜ਼ਰ ਹੋਏ। ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਤੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ ਸਪੁਰਦ ਕਰ ਦਿੱਤਾ ਜਾਏਗਾ। ਦੀਵਾਨ ਕੌੜਾ ਮੱਲ ਅਸਲ ਵਿੱਚ ਦਿਲੋਂ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉੱਭਰਨ।
ਅੱਜ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਬਾਕੀ ਦਾ ਭਾਗ ਕੱਲ੍ਹ ਪੇਸ਼ ਕਰਾਂਗੇ। ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।